ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਬੜੇ ਟਾਈਮ ਬਾਅਦ ਅਸੀਂ ਅੱਜ ਲੈ ਕੇ ਆਏ ਹਾਂ ਬਲੌਗ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਹੁਣ ਤੁਸੀਂ ਬਲੌਗ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਲਓ ਜੀ, ਕਾਫੀ ਟਾਈਮ ਬਾਅਦ ਹੂੰ
ਤੇ ਅੱਜ ਹੈਗਾ ਸਪੈਸ਼ਲ ਦਿਨ ਸਾਡਾ, ਹੈਗਾ ਵਿਆਹ ਵਾਲਾ ਦਿਨ ਅੱਜ।
ਅੱਜ ਮੁੰਡਾ ਘੋੜੀ ਚੜਿਆ ਸੀ।
ਹਾਂ, ਤੇ ਅੱਜ ਸਾਡੇ ਵਿਆਹ ਨੂੰ ਨੌਂ ਸਾਲ ਕੰਪਲੀਟ ਹੋ ਗਏ ਆ। ਤੇ ਅੱਜ ਤੁਸੀਂ ਵੀ ਸੋਚਦੇ ਹੋਣੇ ਆ ਕਿ ਅੱਜ ਠੰਡੇ ਜਿਹੇ ਆ।
ਠੰਡੇ ਜਿਹੇ ਆ।
ਅੱਜ ਐਕਚੁਅਲੀ ਅਸੀਂ ਕੋਈ ਪਾਰਟੀ ਪੂਰਟੀ ਨਹੀਂ ਕੀਤੀ ਕਿਉਂਕਿ ਸਾਰਿਕਾ ਠੀਕ ਨਹੀਂ ਹੈਗੀ,
ਰਾਤ ਦੀ ਜੈਸੇ ਪਾਰਟੀ ਤਾਂ ਕਰਨੀ ਸੀਗੀ, ਸਾਰਕਾ ਸਾਡੀਆਂ ਰਾਤ ਦੀ ਥੋੜੀ ਬਿਮਾਰ ਹੋ ਗਈ ਤੇ ਉਹਨੂੰ ਸਵੇਰ ਦੇ ਲੈ ਕੇ ਰਿੰਪਲ ਹੁਣ ਗਏ ਅਸੀਂ ਹਸਪੀਟਲ, ਤੇ ਹੁਣ ਵੀ ਅਸੀਂ ਉਹਨੂੰ ਘੁਮਾਉਣ ਲੈ ਕੇ ਚੱਲੇ ਆ ਕਿ ਮਾੜਾ ਮੋਟਾ ਦਿਲ ਉਧਰ ਪੈ ਜਾਊਗਾ।
ਬਿਮਾਰ ਹੋ ਗਈ ਹੈ। ਹੂੰ ਸਾਰਿਕਾ ਇੱਧਰ, ਸਾਰਿਕਾ ਆ ਦੇਖੋ ਸਾਡੀ ਸਾਰਿਕਾ, ਫੇਸ ਬਹੁਤ ਮੁਰਝਾਇਆ ਹੋਇਆ ਇਹਦਾ, ਬਿਮਾਰ ਵੀ ਜ਼ਿਆਦਾ ਹੋ ਗਈ, ਪੇ ਪੇਨ ਜੀ ਜ਼ਿਆਦਾ ਹੋਣ ਲੱਗ ਪਈ।
ਉਂਗਲੀ ਊਹ ਊਹ ਕਰਦੀ, ਸਾਹ ਨਹੀਂ ਆਉਂਦਾ ਉਹਨੂੰ। ਤੇ ਹੁਣ ਦਵਾਈ ਵੀ ਇਹਦੀ ਦੁਬਾਰਾ ਫੇਰ ਲੈ ਕੇ ਜਾਣੀ ਆ, ਤੇ ਨਾਲੇ ਕੁਝ ਖਿਲਾ ਪਿਲਾ ਕੇ ਤੇ ਫੇਰ ਚੱਲਦੇ ਘਰ।
ਹੂੰ ਬੱਚੇ ਹੱਸਦੇ ਖੇਡਦੇ ਹੀ ਚੰਗੇ ਲੱਗਦੇ, ਨਾਲੇ ਕੋਈ ਵੀ ਪ੍ਰੋਗਰਾਮ ਆ, ਕੋਈ ਫੰਕਸ਼ਨ ਆ, ਤੇ ਬੱਚਿਆਂ ਦੇ ਨਾਲ ਹੀ ਸੋਹਣਾ ਲੱਗਦਾ ਜੇ ਬੱਚੇ ਠੀਕ ਹੋਣ।
ਹੂੰ
ਤੇ ਇਸ ਕਰਕੇ ਅਸੀਂ ਅੱਜ ਕੋਈ ਪਾਰਟੀ ਨਹੀਂ ਕਰਨੀ। ਤੇ ਚਲੋ ਪਾਰਟੀਆਂ ਹੁੰਦੀਆਂ ਰਹਿੰਦੀਆਂ, ਬੱਚੇ ਹਾਂ ਬੱਚੇ ਠੀਕ ਹੋਣੇ ਚਾਹੀਦੇ ਪਹਿਲਾਂ ਤਾਂ।
ਪਾਰਟੀ ਕੱਲ੍ਹ ਲਵਾਂਗੇ, ਪਾਰਟੀਆਂ ਨੱਠੀਆਂ ਜਾਣੀਆਂ। ਸੋਚਿਆ ਸੀਗਾ ਕਿ ਪਾਰਟੀ ਕਰਾਂਗੇ, ਪਰ ਥੋੜਾ ਸਿਸਟਮ ਇੱਦਾਂ ਹੀ ਹੋ ਗਿਆ।
ਹੂੰ ਤੇ ਹੋਰ ਸੁਣਾਓ? ਆਹ ਦੇਖੋ ਮੈਂ ਮਹਿੰਦੀ ਵੀ ਲਾਈ ਸੀਗੀ। ਮਹਿੰਦੀ ਤਾਂ ਚਲੋ ਮੈਂ ਉਦਾਂ ਹੀ ਲਾਈ ਕਿ ਚਲੋ ਵਧੀਆ ਹੁੰਦਾ ਅੱਜ ਦੇ ਦਿਨ ਮਹਿੰਦੀ ਲੱਗੇ।
ਹੂੰ ਵਿਆਹ ਦੀ ਯਾਦ ਆ ਜਾਂਦੀ।
ਹਾਂ, ਤੇ ਜਦੋਂ ਉਹ ਵਾਲਾ ਦਿਨ ਆਉਂਦਾ, ਵਿਆਹ ਵਾਲਾ ਦਿਨ, ਤੇ ਦੱਸਿਓ ਕਿਹਨੂੰ ਕਿਹਨੂੰ ਸਾਰਾ ਕੁਝ ਫੇਰ ਮਾਈਂਡ ਹੁੰਦਾ, ਸਾਰਾ ਕੁਝ ਜੋ ਉਸ ਦਿਨ ਹੋਇਆ ਹੁੰਦਾ।
ਮੈਨੂੰ ਤਾਂ ਭਰਾਵਾ ਸਵੇਰ ਨੂੰ ਪਹਿਲਾਂ ਮਾਮਿਆਂ ਨੂੰ ਉਠਾ ਲੈਣਾ ਪਿਆ। ਮਾਮੇ ਸਾਡੇ ਉੱਠੇ ਹੀ ਨਹੀਂ ਸੀ।
ਹਾਂ,
ਮੁੰਡੇ ਨਲਾਉਂਦੇ ਨਹੀਂ ਹੁੰਦੇ, ਮੈਂ ਭਰਾਵਾ ਧੱਕੇ ਨਾਲ ਜਾ ਜਾ ਕੇ ਠਾਲ ਠਾਲੇ, ਉੱਠਣੇ ਨਾ।
ਇਹਨੇ ਇਹਨੇ ਮਾਮੇ ਨਾਲ ਆਇਆ।
ਮਾਮਿਆਂ ਨੂੰ ਅੰਦਰ ਵਾੜਿਆ ਕਿ ਨਲਾਓ ਮੈਨੂੰ ਹੈਂ।
ਹਾਂ
ਫੇਰ ਭਰਾਵੋ ਜਾ ਕੇ ਤਿਆਰੀ ਕੀਤੀ। ਫੇਰ ਮੈਂ ਆਪੇ ਹੀ ਆਪਣੀ ਡੋਲੀ ਜਿਹੜੀ ਜਾਣੀ ਸੀ ਗੱਡੀ ਕਾਰ ਕੀਤੀ ਸੀਗੀ, ਉਹ ਆਪੇ ਮੈਂ ਉਹ ਫਲਾਵਰਸ ਵਗੈਰਾ ਲਵਾਉਣ ਗਿਆ, ਤੇ ਜਿਹਦੇ ਯਾਰ ਦੋਸਤ ਦੀ ਸੀ ਉਹ ਗੱਡੀ, ਤੇ ਉਹ ਰਾਤੀ ਸੈੱਟ ਹੋਇਆ ਜਾਗੋ ਤੇ ਸਾਰੇ ਉੱਠੇ ਨਹੀਂ।
ਹੂੰ ਹੂੰ
ਕਮਲ ਕਮਲ ਜਿਹਨੇ ਮੇਰੀ ਪੱਗ ਬਣਾਉਣ ਆਣੀ ਸੀ ਉਹ ਵੀ ਨੀ ਉੱਠਿਆ, ਉਹਨੂੰ ਨਾਲ ਬਿਠਾਇਆ ਮੈਂ, ਮੈਂ ਗੱਡੀ ਚਲਾ ਕੇ ਲੈ ਗਿਆ।
ਹੂੰ ਚਲੋ ਯਾਦ ਯਾਦਗਾਰ ਰਹਿ ਜਾਂਦੀਆਂ ਸਾਰੀਆਂ।
ਫਲਾਵਰਸ ਵੀ ਆਪ ਲਵਾ ਕੇ ਲੈ ਕੇ ਆਇਆ।
ਤੇ ਵਧੀਆ ਹੁੰਦਾ ਇਹ ਵੀ ਜਿਹੜਾ ਦਿਨ ਹੁੰਦਾ, ਇਹ ਮੂਮੈਂਟ ਹੁੰਦਾ, ਬਹੁਤ ਜ਼ਿਆਦਾ ਵਧੀਆ ਹੁੰਦਾ ਆ।
ਪਰ ਕਮਲ
ਤੇ ਚਲੋ ਪਰਮਾਤਮਾ ਏਦਾਂ ਹੀ ਖੁਸ਼ ਰੱਖੇ।
ਪਰ ਹਾਸੇ ਬਹੁਤ ਪਏ ਵਿਆਹ ਤੇ, ਹਾਸੇ ਬਹੁਤ ਪਏ।
ਤੇ ਨਾਲੇ thank you ਸਾਰਿਆਂ ਦਾ, ਬਹੁਤ ਬਹੁਤ thank you ਜਿਨ੍ਹਾਂ ਨੇ ਸਾਨੂੰ ਇੰਨਾ ਵਿਸ਼
ਹੂੰ ਮੈਂ ਉੱਥੇ ਜਾ ਕੇ ਰਿੰਪਲ ਨੂੰ ਫੁੱਲ ਵੀ ਦਿੱਤੇ ਬਸ।
ਹਾਂ ਫੁੱਲ ਦਿੱਤਾ ਸੀ ਰੋਜ਼। ਉਹ ਹਜੇ ਵੀ ਪਿਆ ਆ, ਉਹ ਵਿਚਾਰਾ ਉਹ ਉਹ ਡੰਡੀ ਜਿਹੀ ਰਹਿ ਗਈ, ਹੁਣ ਹਲੇ ਵੀ ਕਰਾੜੀ ਪਿਆ ਆ, ਉਹਨਾਂ ਨੇ ਸਾਂਭ ਕੇ ਰੱਖਿਆ ਆ।
ਹਾਂ
ਤੇ ਸਾਡੇ ਆਹ ਦੇਖੋ
ਉਹ
ਸਤਿ ਸ਼੍ਰੀ ਅਕਾਲ ਜੀ।
ਇਹ ਸੈੱਟ ਹੋਇਆ ਫਿਰਦਾ ਸੀ ਮੈਨੂੰ ਲੱਗਦਾ ਵਿਆਹ ਤੇ।
ਨਹੀਂ ਨਹੀਂ, ਮੈਂ ਤਾਂ ਵਿਆਹ ਤੇ ਬਹੁਤ ਠੀਕ ਸੀ, ਜ਼ਿੰਮੇਵਾਰੀਆਂ ਬਹੁਤ ਸੀ।
ਠੀਕ, ਜ਼ਿੰਮੇਵਾਰੀ ਬਹੁਤ ਸੀ, ਇਹਨੇ ਇੰਜੋਏ ਬਹੁਤ ਕੀਤਾ ਭੁੰਨੀ ਨੇ ਵਿਆਹ ਤੇ।
ਉਹ ਏਦਾਂ ਹੀ ਆ।
ਚਲੋ ਨੱਠ ਭੱਜ ਵੀ ਬਹੁਤ ਸੀਗੀ। ਹੁਣ ਅਸੀਂ ਚੱਲੇ ਹਾਂ ਉਹਦੀ ਵੈਸੇ ਇੱਧਰ ਥੋੜਾ ਗੇੜਾ ਜਿਹਾ ਮਾਰਨ ਆਏ ਸੀਗੇ ਅਸੀਂ ਕਿਹਾ ਚਲੋ ਮਾੜਾ ਮੋਟਾ ਨਿਆਣਿਆਂ ਨੂੰ ਖਿਲਾ ਲਿਆਉਂਦੇ ਆ।
ਅਸੀਂ ਨਾਲੇ ਖਾ ਆਉਂਦੇ ਆ ਕੁਝ, ਕਿਉਂਕਿ ਸਵੇਰ ਦੇ ਫਿਰ ਨੱਠ ਭਜਾਈ ਇਹਦੇ ਦੁਆਲੇ ਸੀਗੇ, ਸਾਰਕਾ ਦੁਆਲੇ, ਤੇ ਘਰ ਕੁਝ ਅਸੀਂ ਬਣਾਇਆ ਨਹੀਂ।
ਹੂੰ
ਮੈਂ ਕਿਹਾ ਚਲੋ ਨਾਲੇ ਖਾ ਆਉਂਦੇ ਆ ਤੇ ਨਾਲੇ ਵਲੌਗ ਬਣ ਜਾਊਗਾ। ਸਾਰਿਆਂ ਨੇ ਇਹੀ ਕਹਿਣਾ ਕਿ ਤੁਸੀਂ ਵਲੌਗ ਨਹੀਂ ਪਾਇਆ, ਵਲੌਗ ਨਹੀਂ ਪਾਇਆ।
ਹਾਂ, ਬਾਕੀ ਸਾਰੇ ਬਰਥਡੇ ਦਾ ਸਾਰਿਆਂ ਦੇ ਸਾਰਿਆਂ ਦੇ ਉਹ ਪ੍ਰੋਗਰਾਮ ਦੇ।
ਕਿਉਂ ਆਹੋ ਸਾਰਿਆਂ ਨੇ ਇਹੀ ਕਹਿਣਾ ਕਿ ਅਸੀਂ ਪਾਰਟੀ ਨਹੀਂ ਕੀਤੀ, ਉਹ ਨਹੀਂ ਕੀਤੀ।
ਹਾਂ
ਅਸੀਂ ਕਿਹਾ ਪਹਿਲਾਂ ਇਨਫੋਰਮੇਸ਼ਨ ਦੇ ਦਈਏ ਕਿ ਇੱਦਾਂ ਦਾ ਚੱਕਰ ਪਿਆ।
ਹੂੰ ਹੂੰ
ਤੇ ਉਹ ਮੇਲਾ ਉੜ ਵੀ ਗਿਆ,
ਨਾ ਉਹ ਖਤਮ ਹੋ ਗਿਆ, ਸਾਡਾ ਪੀਜ਼ੇ ਵਾਲਾ ਚੱਕਿਆ ਗਿਆ। ਹਾਂ ਹਾਂਜੀ ਹਾਂਜੀ।
ਸਾਰੇ ਚੱਕ ਹੋ ਗਏ।
ਤੇ ਨਾਲੇ ਦੋ ਕੁ ਦੋ ਕੁ ਨਹੀਂ ਦੋ ਕੁ ਬਲੌਗ ਬਣਾਵਾਂਗੇ ਅਸੀਂ ਕਿ ਬਹੁਤ ਜ਼ਿਆਦਾ ਹਨਾ ਜਿਹੜੇ ਸਾਡੇ ਤੋਂ ਕੁਐਸਚਨ ਪੁੱਛੇ ਗਏ ਆ, ਤੇ ਉਹਦੇ ਵਿੱਚ ਅਸੀਂ ਕਰਾਂਗੇ ਤੁਹਾਨੂੰ ਕਲੀਅਰ ਕਿ ਕਿੱਦਾਂ ਕਿੱਦਾਂ ਕੀ ਕੀ ਹੈਗਾ ਆ, ਤੇ ਸਾਰੇ ਪੁੱਛਦੇ ਆ ਹਨਾ, ਬਾਰ-ਬਾਰ ਉਹੀ ਗੱਲ ਕਰਦੇ ਰਹਿੰਦੇ ਆ, ਤੇ ਅਸੀਂ ਦੱਸਾਂਗੇ ਜ਼ਰੂਰ ਕਿ ਹਾਂ ਕਿ ਕਿ ਕਿੱਦਾਂ ਕਿੱਦਾਂ ਕਲੀਅਰ ਕਰਾਂਗੇ ਸਾਰੇ।
ਹੂੰ ਸਰ ਕਾ ਨਾਮ ਆਵਾਜ਼ ਕਰਤਾ ਮੇਰਾ ਪੁੱਤ। ਹੂੰ ਵਲੌਗ ਬਣਾਵਾਂਗੇ ਸਪੈਸ਼ਲ।
ਹਾਂ, ਉਹਨਾਂ ਲਈ ਸਪੈਸ਼ਲ ਬਲੌਗ ਬਣਾਵਾਂਗੇ ਹੋਰ। ਤੇ ਇਹਦੇ ਵਿੱਚ ਸਾਡਾ ਐਨੀਵਰਸਰੀ ਬਲੌਗ ਹੈ, ਇਹਦੇ ਵਿੱਚ ਅਸੀਂ ਕੋਈ ਹੋਰ ਗੱਲਬਾਤ ਨਹੀਂ ਕਰਨਾ ਚਾਹੁੰਦੇ।
ਹਾਂ, ਤੇ ਅਸੀਂ ਵਲੌਗ ਹੀ ਹੁਣ ਜ਼ਿਆਦਾਤਰ ਇਸ ਚੈਨਲ ਤੇ ਨਾ ਵਲੌਗ ਹੀ ਪਾਇਆ ਕਰਨੇ, ਵੀਡੀਓ ਘੱਟੇ ਪਾਇਆ ਕਰਨੀ ਆ।
ਤੇ ਮੈਂ ਅੱਜ ਵੈਸੇ ਨਾ ਅੱਜ ਮੇਰਾ ਸੀਗਾ ਜਦੋਂ ਮੰਮੀ ਹੁਣਾਂ ਦਾ ਮੈਸੇਜ ਆਇਆ ਸਾਨੂੰ ਕਿ ਪੁੱਤ ਹੈਪੀ ਐਨੀਵਰਸਰੀ ਤੇ ਲਵ you ਕਿੰਨਾ ਸਾਰਾ, ਤੇ ਮੇਰੇ ਅੱਖਾਂ 'ਚ ਪਾਣੀ ਆ ਗਿਆ। ਬਹੁਤ ਜ਼ਿਆਦਾ ਮਿਸ ਕਰਦੇ ਪਏ ਆ ਮੰਮੀ ਹੁਣਾਂ ਨੂੰ ਖਾਸ ਕਰ, ਕਿਉਂਕਿ ਉਹ ਹੀ ਸੀਗੇ ਜਿਨ੍ਹਾਂ ਨੇ ਇੰਨੀਆਂ ਸਾਰੀਆਂ ਜ਼ਿੰਮੇਵਾਰੀਆਂ ਚੱਕੀਆਂ ਸੀਗੀਆਂ ਹਨਾ।
ਹੂੰ
ਬਹੁਤ ਵਧੀਆ ਸੀਗਾ ਉਹ ਸਾਰਾ ਪੁਰਾਣਾ।
ਕਿਉਂਕਿ ਵਿਆਹ ਤੇ ਭਾਜੀ ਹੁਣੀ ਵੀ ਆਏ ਨਹੀਂ ਸੀਗੇ, ਭਾਬੀ ਹੁਣੀ ਆਏ ਨਹੀਂ ਸੀ, ਡੈਡੀ ਹੁਣੀ ਵੀ ਆਏ ਨਹੀਂ ਸੀ, ਇੱਧਰ ਹੀ ਸੀਗੇ, ਮੈਂ ਪੇਪਰ ਵਗੈਰਾ ਹੈ ਨਹੀਂ ਸੀ, ਐਕਸਪਾਇਰ ਹੋ ਗਏ ਸੀ।
ਡੈਡੀ ਹੁਣੀ ਵੀ ਆਏ ਨਹੀਂ ਸੀਗੇ, ਉਹ ਵੀ ਇੱਧਰ ਹੀ ਸੀਗੇ ਹਨਾ। ਤੇ ਹਾਂ, ਤੇ ਤਾਂ ਕਰਕੇ ਉਹ ਕੱਲਿਆਂ ਦੀ ਦੌੜ ਸੀਗੀ, ਤਾਂ ਮਤਲਬ ਕਿ ਹਾਂ।
ਅਸੀਂ ਦੋਨੇ ਜਾਣੇ ਸੀ, ਕਿੱਥੇ ਕਿੱਥੇ ਨੱਠ ਭੱਜ ਕੀਤੀ ਭਰਾਵੋ, ਛੱਡ ਗੱਲਾਂ ਤੋਂ।
ਤੇ ਮੰਮੀ ਅੱਜ ਮਿਸ ਬਹੁਤ ਕਰਦੇ ਆ, miss you so much, love you.
ਮੈਂ ਵੀ
ਚਲੋ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਠੀਕ ਹੈ ਜੀ। ਹਾਂਜੀ, ਹੁਣ ਦੱਸੋ।
ਹਾਂਜੀ
ਹੂੰ ਡੋਲੀ ਹੋ ਗਈ ਤਿਆਰ
ਹਾਂ ਹਾਂ ਬਈ।
ਹੈ? ਜਿੱਦਾਂ ਦਾ ਡੋਲੀ ਦਾ ਟਾਈਮ ਹੋਈ ਜਾਣਾ ਤੂੰ ਉਦਾਸ ਹੋਈ ਜਾਣਾ ਨਾ।
ਹਮ ਉਹ ਵੀ ਟਾਈਮ ਹੁੰਦਾ ਦਾ ਇੰਨੇ ਟਾਈਮ ਮਾਪਿਆਂ ਦੇ ਵਿੱਚ ਰਹਿਣਾ ਇੱਕਦਮ ਨਹੀਂ, ਦੇਖ ਲਓ ਕਿੱਦਾਂ ਹੋ ਜਾਂਦਾ ਆ। ਚਲੋ ਰੀਤਾਂ ਬਣੀਆਂ ਇਹ।
ਮੰਮੀ ਦਾ ਡਾਇਲੋਗ ਇੱਥੇ ਪਤਾ ਕੀ ਹੁੰਦਾ ਸੀ?
ਹਮ
ਇਹ ਰਾਜੇ ਰਾਣੇ ਨੇ ਤੋਰੀਆਂ ਕਿਦਾਂ?
ਇਹ ਤਾਂ ਰਾਜੇ ਹੈ, ਇਹ ਤਾਂ ਰਾਜੇ ਰਾਣੀਆਂ ਨੇ ਰੱਖੀ ਰੱਖੀਆਂ ਧੀਆਂ, ਮਤਲਬ ਕਿ ਤੇ ਕਹਿੰਦੇ ਹਰੇਕ ਨੂੰ ਕਰਨੀਆਂ ਪੈਂਦੀਆਂ, ਤੋਰਨੀਆਂ ਹੀ ਪੈਂਦੀਆਂ।
ਹਾਂ
ਮੈਂ ਕਹਿੰਦੀ ਕਿ ਚਲੋ ਦੇਖੋ ਟਾਈਮ ਕਿੱਦਾਂ ਨਿਕਲਦਾ ਪਿਆ। ਹੁਣ ਸਾਡੇ ਵੀ ਦੋ ਬੇਟੀਆਂ ਆ, ਅਸੀਂ ਸੋਚੀਦਾ ਕਿ ਆ ਅੱਜ ਇੰਨੇ ਸਾਲਾਂ ਦਾ ਹੋ ਗਿਆ ਨਿਆਣਾ, ਇੰਨੇ ਸਾਲਾਂ ਦਾ ਹੋ ਗਿਆ।
ਹਾਂ
ਹੁਣ ਕਸ਼ਿਸ਼ ਹੀ ਲਾ ਲਓ, ਕਸ਼ਿਸ਼ ਹੁਣ ਅਠਾਰਾਂ ਸਾਲ ਦੀ ਹੋ ਮਤਲਬ ਕਿ ਹੋਣ ਵਾਲੀ ਆ, ਤਾਂ ਹੁੰਦਾ ਹੈ ਸੋਚ ਸੋਚ ਕੇ ਕਿ ਹਾਂ ਕਿ ਉਹ ਹੋਰ ਪੰਜ ਛੇ ਸਾਲ ਆ ਤੇ ਉਹ- ਉਹਦਾ ਵੀ ਵਿਆਹ ਕਰਨਾ ਕਿ ਕਿੱਦਾਂ ਫਿਰ ਉਹ ਹੋਣਾ ਆ, ਉਹ ਵੀ ਟਾਈਮ ਆਉਣਾ, ਫਿਰ ਬਾਅਦ ਵਿੱਚ ਪ੍ਰਾਪਤੀ ਪੂਰਵਾ ਤੋਰਨੀਆਂ ਹੀ ਪੈਂਦੀਆਂ ਕਹਿੰਦੇ।
ਆਹ ਤਾਂ ਬਲੂੰਗੜੀ ਸਾਡੀ ਬਿਮਾਰ ਹੋਈ
ਸਾਨੂੰ ਵੀ ਤੋਰਿਆ ਆ।
ਤੂੰ ਕਰੇ ਹੱਸੀ ਤਾਂ ਮਾੜੀ ਕਾ ਕੇ।
ਬੁਖਾਰ ਬਹੁਤ ਚੜਿਆ ਹੋਣਾ ਇਹਨੂੰ।
ਹੈ ਬੁਖਾਰ ਚੜਿਆ?
ਹਮ।
ਹਾਂ, ਗਰਮ ਹੋ ਗਈ ਤਾਂ।
ਹਮ।
ਚਲੋ ਹਾਂਜੀ, ਲਓ ਜੀ,
ਚਿਕਨ ਰਾਈਸ ਖਾ ਲਏ ਅਸੀਂ।
ਚਿਕਨ ਰਾਈਸ ਖਾ ਲਏ ਆ ਤੇ ਹਨੇਰਾ ਹੋ ਗਿਆ ਆ।
ਹੁਣ ਚੱਲੇ ਆ ਘਰ ਨੂੰ।
ਹੁਣ ਬਸ ਘਰ ਨੂੰ ਚੱਲ ਜਾਣਾ ਆ, ਜਾ ਕੇ ਨਿਆਣਿਆਂ ਨੂੰ ਦਵਾਈ ਦੇ ਕੇ ਸੁਲਾ ਦੇਣੇ।
ਬਸ ਇਹ ਸਾਡੀ ਸੀ ਐਨੀਵਰਸਰੀ ਪਾਰਟੀ।
ਐਨੀਵਰਸਰੀ ਪਾਰਟੀ ਸਾਡੀ ਇਹ ਸੀ।
ਹਾਂ,
ਕੋਈ ਨਹੀਂ, ਪਾਰਟੀ ਕਰਾਂਗੇ ਥੋੜੇ ਦਿਨ ਰੁਕ ਕੇ, ਕੋਈ ਪ੍ਰੋਗਰਾਮ ਆਉਂਦਾ ਤੇ ਫਿਰ ਕਰਦੇ ਆ, ਹਨਾ? ਪ੍ਰੋਗਰਾਮ ਕੋਈ ਨਾ ਕੋਈ ਆ ਹੀ ਜਾਣਾ ਹੋਰ, ਤੇ ਜਦ ਤੱਕ ਨਿਆਣੇ ਆ ਨਾ ਪੂਰੇ ਠੀਕ ਹੋ ਜੂਗੇ।
ਫਿਰ ਕਰਾਂਗੇ।
ਹੁਣ ਪ੍ਰਾਪਤੀ ਦਾ ਵੀ ਥੋੜਾ ਲੱਗਦਾ ਪਿੰਡਾ ਮਗਦਾ ਆ, ਦਵਾਈ ਦੇਣੀ ਦੋਨਾਂ ਨੂੰ ਜਾ ਕੇ ਹੁਣ। ਹਾਂਜੀ, ਹੋਰ ਕੁਛ ਕੋਈ ਯਾਦਗਾਰ ਸਾਂਝੀ ਕਰਨੇ ਚਾਹੁੰਦੇ ਹੋ?
ਯਾਦ ਕਰਕੇ ਉਦੋਂ ਸਾਡੇ ਵਿਆਹ ਤੇ ਮੀਂਹ ਆ ਗਿਆ ਸੀਗਾ।
ਨਹੀਂ ਨਹੀਂ, ਜਿੱਦਾਂ ਹੀ ਆ, ਘਰ ਪਹੁੰਚੇ ਨਾ ਅਸੀਂ, ਬਰਾਤ ਜਿੱਦਾਂ ਹੀ ਘਰ ਪਹੁੰਚੇ, ਜਿੱਦੇ ਐਂਟਰੀ ਕਰ ਗਏ ਨਾ ਅਸੀਂ ਅੰਦਰ, ਉਦੋਂ ਹੀ ਮੀਂਹ ਆ ਗਿਆ ਬਹੁਤ ਜ਼ਿਆਦਾ, ਬਹੁਤ ਮੀਂਹ ਆਇਆ।
ਨਹੀਂ, ਮਤਲਬ ਕਿ ਏਦਾਂ ਨਹੀਂ ਕਿ ਪ੍ਰੋਗਰਾਮ ਪੂਰਾ ਫਿਨਿਸ਼ ਹੋ ਗਿਆ, ਜਦੋਂ ਸਾਰਾ ਕੁਝ ਵਧੀਆ ਹੋ ਗਿਆ। ਹਾਂ, ਬਾਅਦ ਵਿੱਚ ਮੀਂਹ ਆ ਗਿਆ ਰਾਤ ਨੂੰ, ਰਾਤ ਨੂੰ ਬਾਅਦ ਵਿੱਚ ਜਦੋਂ ਜਦ ਜਦ ਤੱਕ ਸਾਰਾ ਸਮਾਨ ਸਮੂਨ ਸਮੇਟ ਲਿਆ ਸੀਗਾ।
ਹਾਂ
ਪਰ ਮੈਂ ਹੈ ਨਾ ਏਦਾਂ ਉਦੋਂ ਸੁੱਤੀ ਉੱਠ ਕੇ ਏਦਾਂ ਬਹਿ ਗਈ ਜਿੱਦਾਂ ਮੈਂ ਨਾ ਜਿੱਦਾਂ ਆਪਣੇ ਉੱਥੇ ਡੈਡੀ ਹੁਣਾਂ ਮੰਮੀ ਹੁਣਾਂ ਦੇ ਘਰ ਹੁੰਦੀ ਆ, ਮੈਂ ਉੱਠ ਕੇ ਕਿਹਾ ਬਈ ਡੈਡੀ ਜੀ ਮੀਂਹ ਆ ਗਿਆ ਬਾਹਰ।
ਹਾਂ
ਮੇਰੇ ਨਾਲ ਜਿਹੜੀ ਭਾਬੀ ਗਈ ਸੀ ਮੈਨੂੰ ਕਹਿੰਦੀ ਬੈ- ਅਹ ਸੌਂ ਜਾ ਸੌਂ ਜਾ, ਤੂੰ ਇੱਥੇ ਆਪਣੇ ਸਹੁਰਿਆਂ ਦੇ ਆ ਹੁਣ।
ਏਦਾਂ ਵੀ ਹੋ ਜਾਂਦਾ ਆ, ਜਿੱਥੇ ਇੰਨੇ ਸਾਲ ਰਹੇ ਆ ਤੇ ਬੰਦੇ ਨੂੰ ਆਦਤ ਪਈ ਹੁੰਦੀ ਆ।
ਹਾਂ।
ਲਓ ਜੀ, ਹਨੇਰਾ ਗਿਆ ਹੋ ਤੇ ਆਪਾਂ ਹੁਣ ਚੱਲੇ ਆ ਘਰ ਨੂੰ, ਤੇ ਗੱਡੀ ਇੱਥੇ ਪਾਰਕ ਲਾਈ ਉਹ ਚੱਲੇ ਹੁਣ। ਚਿਕਨ ਨੇ ਨਾਸਲ ਖਾ ਲਿਆ ਆ ਤੇ ਪ੍ਰਾਪਤੀ ਨੇ ਵੀ ਨੀ ਕੁਛ ਖਾਧਾ, ਸਾਰਕਾ ਨੇ ਵੀ ਨੀ ਕੁਛ ਖਾਧਾ, ਮਾੜਾ ਵੀ ਖਾਧਾ।
ਮਾੜਾ ਮਾੜਾ ਖਾਧਾ ਇਹਨਾਂ ਨੇ, ਇਹਨਾਂ ਕਰਕੇ ਅਸੀਂ ਇੱਥੇ ਆਏ ਸੀਗੇ।
ਕੋਈ ਨਹੀਂ, ਚਲੋ ਠੀਕ ਆ ਜੀ, ਫੇਰ ਮਿਲਦੇ ਆਂ ਅੱਗੇ ਜਾ ਕੇ ਅਗਲੇ ਬਲੌਗ ਦੇ ਵਿੱਚ। ਰੱਬ ਰਾਖਾ, bye bye, thank you ਸਾਰਿਆਂ ਦਾ।
ਓਕੇ ਜੀ, thank you ਜੀ।